ਦੋ ਹਜ਼ਾਰ ਵੀਹ ਦੇ ਵਿੱਚ ਨਾ ਸਾਢੇ ਨੌਂ ਲੱਖ ਰੁਪਈਆ ਖਰਾਬ ਕੀਤਾ, ਜਿਹੜਾ ਹਜੇ ਤੱਕ ਸਾਡਾ ਰਿਫੰਡ ਨਹੀਂ ਹੋਇਆ।
First time in history visa ਆਇਆ ਵਿਦ ਚਾਈਲਡ ਕੇਸ।
ਬਰਕਤਾਂ ਲੈ ਕੇ ਆਏ ਪਾਠ ਮੇਰੀ ਮਾਂ ਦੇ, ਨਾਲੇ ਮੱਥੇ ਟੇਕੇ ਹੋਏ ਬਾਬਾ ਜੀ ਦੀ ਥਾਂ ਤੇ। ਸੁੱਖ ਸ਼ਾਂਤੀ ਐ, ਨਾਲੇ ਥੋੜਾ ਜਿਹਾ ਸਬਰ ਐ, ਸਾਰਾ ਕੁਝ ਠੀਕ ਐ ਬੱਬੂ, ਰੱਬ ਦਾ ਸ਼ੁਕਰ ਐ। ਜੇ ਬਚੇ ਹੋਇਆ ਚੋਪਈ
ਸੀਰੀਅਸਲੀ ਮੈਮ, ਬਹੁਤ ਕੋਸ਼ਿਸ਼ ਕੀਤੀ ਮੈਮ, ਤਿੰਨ ਸਾਲ ਹੋ ਗਏ ਸਾਨੂੰ ਧੱਕੇ ਖਾਂਦੇ ਆ, ਇੰਨੇ ਪੈਸੇ ਖਰਾਬ ਕੀਤੇ ਆ। ਅਸੀਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਨਾ ਸਾਢੇ ਨੌਂ ਲੱਖ ਰੁਪਈਆ ਖਰਾਬ ਕੀਤਾ, ਜਿਹੜਾ ਹਜੇ ਤੱਕ ਸਾਡਾ ਰਿਫੰਡ ਨਹੀਂ ਹੋਇਆ। ਤੇ ਇਸ ਵਾਰ ਵਾਕਈ ਅਸੀਂ ਬੜੀ ਉਮੀਦ ਲੈ ਕੇ ਆਏ ਸੀ।
ਕਿਸੇ ਨੇ ਮਾਰਕੀਟ 'ਚ ਵਿੱਚ ਚਾਈਲਡ ਕੇਸ ਨਹੀਂ ਕੀਤਾ ਅਜੇ ਤੱਕ। ਵੀ ਆਰ ਫਰਸਟ ਜਿਨ੍ਹਾਂ ਨੇ ਚਾਈਲਡ ਕੇਸ ਐਕਸਪੀਰੀਅੰਸ ਦੇ ਤੌਰ ਤੇ ਕਰਨਾ ਸੀ, ਕਰਨਾ ਹੈ। ਐਂਡ ਮੈਂ ਸ਼ਿਵਰ ਕਰ ਰਹੀ ਸੀ ਤੁਹਾਡੀ ਜੀਸੀਬੀ ਚੈੱਕ ਕਰਨ ਟਾਈਮ। ਮੇਰੇ ਕਲੀਗ ਮੇਰੇ ਨਾਲ ਬੈਠੀ ਸੀ। ਮੈਂ ਜਦੋਂ ਫਰਸਟ ਦੇਖਿਆ, ਫਰਸਟ ਗੁਰਤਕਦੀਰ ਦਾ ਆਇਆ, ਮੈਂ ਕਿਹਾ ਵੀਜ਼ਾ ਫਾਈਨਲੀ, ਮਨਜਿੰਦਰ ਦਾ ਵੀਜ਼ਾ। ਥਰਡ ਮੈਂ ਫੋਨ ਕਰਨ ਲਈ ਕਹਿੰਦੀ ਆਪਣਾ ਨਵਜੋਤ ਦਾ ਵੀ ਦੇਖ ਲਓ। ਮੈਂ ਨਵਜੋਤ ਨੂੰ ਕਹਿੰਦੀ ਫਾਈਨਲੀ ਉਹਦਾ ਵੀਜ਼ਾ ਆ ਗਿਆ ਤਿੰਨਾਂ ਦਾ, and we are so excited.
ਮਿਹਨਤਾਂ ਨਾ ਕਰਦੀਆਂ ਗੁੱਡੀਆਂ ਚੜਾਤੀਆਂ। ਟੀਵੀ ਦੇਖਦਿਆਂ ਨੂੰ ਇਹ ਕਦੋਂ ਅਹਿਸਾਸ ਸੀ ਕਿ ਸਾਨੂੰ ਸੈੱਟ ਕਰਨ ਨੂੰ ਉਮਰਾਂ ਲਗਾਤੀਆਂ, ਉਮਰਾਂ ਲਗਾਤੀਆਂ।